ਹਾਂ,
ਕੋਈ ਨੀ, ਗੇਟ ਕੋਲੋਂ ਘੁਮਾ ਕੇ ਲਿਆ ਬਾਈ, ਥੋੜੀ ਜਿਹੀ ਹੋਰ ਦਿਖਾ ਦੇ।
ਹੋਰ ਲੈ।
ਕੱਦ ਦੀ ਬਹੁਤ ਜ਼ਿਆਦਾ ਵੱਡੀ ਆ ਗਈ, ਜਿਹਨੂੰ ਕਹਿੰਦੇ ਕਿ ਫੁੱਲ ਹਾਈਟ ਹੁੰਦੀ ਹੈ ਵੀਰੇ ਪਸ਼ੂਆਂ ਦੀ, ਉਹ ਚੀਜ਼ ਆ। ਆਹ ਦੇ।
ਥੱਲੇ ਦੀ ਇਹ ਐ ਮੰਨੋ ਵੀ ਬੰਬ ਹੀ ਕੱਢ ਦੂ।
ਹੂੰ, ਕਿੰਨਾ ਕੁ ਦੁੱਧ ਪਾ ਦੂਗੀ ਐਤਕੀ?
ਦੁੱਧ ਬਾਈ ਸੋਲਾਂ ਸਤਾਰਾਂ ਕਿਲੋ ਦੁੱਧ ਦੇਣਾ ਕੱਟੀ ਨੇ ਨੇ।
ਅੱਛਾ,
ਹਾਂ, ਪੰਦਰਾਂ ਕਿਲੋ ਪਹਿਲਾਂ ਦਾ ਆਪਾਂ ਗਾਰੰਟੀ ਸ਼ੁਦਾ ਬੰਦਿਆਂ ਤੋਂ ਲਿਆਉਣੇ ਆ ਮਾਲ।
ਹਾਂ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਮੋੜ ਖ਼ੁਰਦ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਜਸਪਾਲ ਦੇ ਘਰੋਂ ਵੀਡੀਓ ਆ। ਅੱਜ ਦੀ ਵੀਡੀਓ 'ਚ ਚਾਰ ਨਗ ਸੇਲ ਵਾਲੇ ਆ, ਇੱਕ ਦੂਸਰੀ ਤੋਂ ਚਾਰੇ ਬਾਈ ਵੱਧ ਕੇ ਆ। ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਕੀ ਮੁੱਲ ਰਹੂ, ਵੀਡੀਓ ਦੇ ਵਿੱਚ ਮੁੱਲ ਕਰਾਵਾਂਗੇ। ਆ ਤਾਂ ਬਾਈ ਨਾ ਜਮਾ ਤੋਹਫਾ ਹੀ ਬੰਨੀ ਬੈਠਾ, ਪੂਰੇ ਫੁੱਲ ਵੱਡੇ ਕੱਦ ਕੁੱਦ ਦੀ ਆ ਗਈ। ਇਹੋ ਜਿਹੇ ਪਸ਼ੂ ਤੋਂ ਜੇ ਬੱਚੇ ਲੈਣੇ ਹੋਣ ਨਾ ਘਰੇ ਬਰੀਡ ਵਾਸਤੇ ਬਾਈ, ਤਾਂ ਉਹਦੀ ਗੱਲ ਅੱਡ ਹੀ ਹੁੰਦੀ ਆ। ਤੇ ਚਾਰ ਨਗ ਦਿਖਾਊਂਗਾ ਤੁਹਾਨੂੰ। ਬਾਕੀ ਕੱਦ ਦੇਖੋ ਤੁਸੀਂ ਝੋਟੀ ਦਾ, ਬਹੁਤ ਵੱਡੇ ਕੱਦ ਦੀ ਆ। ਕੱਲੀ ਕੱਲੀ ਦੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਉਧਰੋਂ ਸ਼ੁਰੂ ਕਰਕੇ ਕਿਤੇ ਇਸੇ ਤੋਂ ਕਰ ਲਈਏ ਬਾਈ?
ਇੱਧਰ ਹੀ ਕਰ ਲੈਣੇ ਜੀ।
ਇਸੇ ਤੋਂ ਕਰ ਲਈਏ।
ਹਾਂ,
ਇੱਕ ਨੰਬਰ ਤੇ ਆਇਓ ਸੱਜਣੋ। ਝੋਟੀ ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ ਜਸਪਾਲ ਇਹ?
ਇਹਨੂੰ ਅੱਜ ਚੌਥਾ ਦਿਨ ਆ ਬਾਈ।
ਚੌਥਾ ਦਿਨ ਆ।
ਹਾਂ, ਬੱਚਾ ਕੱਟੀ ਆ ਬਾਈ ਮਗਰ।
ਬੱਚਾ ਕੀ ਇਹਦੇ ਪਿੱਛੇ? ਬੱਚਾ ਕੱਟੀ ਆ ਗਈ ਹਨਾ।
ਹਾਂ,
ਲੈ ਕਰਮ ਵਾਲੀ ਦੇ ਪਿੱਛੇ ਹੈ ਵੀ ਕੱਟੀ। ਮਾੜੀ ਉਧਰ ਨੂੰ ਤੋਰ ਬਾਈ ਬੱਚੇ ਤੋਂ। ਹੁਣ ਮੈਂ ਚੈੱਕ ਕਰਾ ਦੇਣਾ। ਆ ਦੇਖੋ ਲੇਵੇ ਦੀ ਤੁਸੀਂ ਦੇਖੋ ਵੀਰੇ, ਕੱਦ ਦੀ, ਵਜਨ ਦੀ ਬਹੁਤ ਉੱਚੀ ਲੰਮੀ ਆ ਗਈ, ਜਮਾ ਜੈਡ ਬਲੈਕ ਆ। ਧੁੱਪੇ ਕੱਢ ਲੈ ਵੀਰੇ ਥੋੜੀ ਜਿਹੀ, ਕੁਛ ਨਹੀਂ ਹੁੰਦਾ। ਚੰਗੀ ਤਰ੍ਹਾਂ ਦਰਸ਼ਨ ਕਰਾਈ ਰਹੀ ਹੈ। ਹਲਕੀ ਜੀ ਭਾਲ ਜ਼ਰੂਰ ਰੱਖਦੀ ਹੈ ਝੋਟੀ, ਥੋੜੀ ਜੀ ਭਾਲ ਆ ਹਨਾ ਵੀਰੇ ਇਧਰਲੇ ਪਾਸੇ।
ਭਾਲਾ ਬਾਈ ਥੋੜੀ ਬੇਮਲੂਮੀ ਜੀ, ਅੱਜ ਚੌਥਾ ਦਿਨ ਹੀ ਹੈ ਇਹਨੂੰ।
ਚੌਥਾ ਦਿਨ ਆ।
ਹਾਂ,
ਕੋਈ ਨੀ, ਗੇਟ ਕੋਲੋਂ ਘੁਮਾ ਕੇ ਲਿਆ ਬਾਈ, ਥੋੜੀ ਜਿਹੀ ਹੋਰ ਦਿਖਾ ਦੇ।
ਹੋਰ ਲੈ।
ਕੱਦ ਦੀ ਬਹੁਤ ਜ਼ਿਆਦਾ ਵੱਡੀ ਆ ਗਈ, ਜਿਹਨੂੰ ਕਹਿੰਦੇ ਕਿ ਫੁੱਲ ਹਾਈਟ ਹੁੰਦੀ ਹੈ ਵੀਰੇ ਪਸ਼ੂਆਂ ਦੀ, ਉਹ ਚੀਜ਼ ਆ। ਆਹ ਦੇ ਵੀਡੀਓ ਆ ਜਿਹੜੀ ਬਾਈ ਜੀ ਚਾਰ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਦੀ। ਮੋੜ ਲਿਆ ਵੀਰੇ।
ਐ ਮੰਨੋ ਬਾਈ ਜਗਮੀਤ, ਹਜੇ ਬੱਚੇ ਵੀ ਦਾ ਗਿਆਰਾਂ ਹੀ ਐ। ਆਪਾਂ ਛੀ ਛੀ ਤੋਂ ਛੀ ਚਵਾਈ ਕਰਦੇ ਆ ਤੇ ਦੰਦੋਂ ਇਹ ਛੀ ਦੰਦ ਹੈ ਬਾਈ।
ਹਾਂ, ਸਵੇਰੇ ਹਾਂ ਛੇ ਦੰਦ।
ਪਹਿਲਾਂ ਨੇ ਸੋਲਾਂ ਕਿਲੋ ਦੁੱਧ ਪਾਇਆ ਹੋਇਆ ਨੇ।
ਠੀਕ ਆ ਵੀਰੇ।
ਹਾਂ, ਹੁਣ ਇਹਦੇ ਇਕੱਲੇ ਬਾਰਾਂ ਕਿਲੋ ਬੋਲਾ ਕਹਾਂਗੇ ਆਪਾਂ।
ਬਾਕੀ ਝੋਟੀ ਯਾਰ ਬਾਰਾਂ ਕਿਲੋ।
ਹਾਂ, ਸਟਾਰਟਿੰਗ ਅੱਜ ਚੌਥਾ ਦਿਨ ਹੈ, ਕੱਲ ਖਾਲੀ ਕਰੀ ਆ, ਬਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਹੈ ਇਹਦੀ।
ਠੀਕ ਆ ਬਾਈ, ਬੰਨ ਲਾ ਫਿਰ ਵੀਰੇ ਨੂੰ।
ਹਾਂ
ਨਾਲ ਨਾਲ ਸਾਰੀਆਂ ਦਾ ਆਪਾਂ ਭਾਅ ਕਰੀ ਜਾਵਾਂਗੇ ਬਾਈ।
ਹਾਂਜੀ,
ਜਿਹੜੇ ਭਰਾ ਨੂੰ ਜਿਹੜਾ ਪਸ਼ੂ ਪਸੰਦ ਆਉਂਦਾ ਕੋਲੇ ਆ ਜਾਓ ਬਾਈ ਤੇ ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਪਿੰਡ ਆ ਬਾਈ ਦਾ ਮੋੜ ਖ਼ੁਰਦ, ਜ਼ਿਲ੍ਹਾ ਬਠਿੰਡਾ ਤੇ ਮੋੜ ਮੰਡੀ ਦੇ ਬਿਲਕੁਲ ਨਾਲ। ਤੇ ਫਿਰ ਬਾਈ ਇਹਦੇ ਭਾਅ ਦੀ ਗੱਲ ਕਰੀਏ ਜਸਪਾਲ,
ਇਹਦਾ ਭਾਅ ਸਾਢੇ ਤਿੰਨ ਲੱਖ ਰੁਪਇਆ ਬਾਈ।
ਸਾਢੇ ਤਿੰਨ।
ਹਾਂ,
ਦੇਖੋ ਬਾਈ ਚੰਗੀਆਂ ਚੀਜ਼ਾਂ ਦੇ ਫਿਰ ਮੁੱਲ ਚੰਗੇ ਹੋਣਗੇ। ਜਿਹੜੇ ਭਰਾ ਨੂੰ ਫਿੱਟ ਲੱਗੂ ਉਹ ਬਾਈ ਨੂੰ ਫੋਨ ਕਰਿਓ। ਐਵੇਂ ਜਿਹੜਾ ਨੇ ਟਾਈਮ ਪਾਸ ਕਰਨਾ ਨਾ ਤਾਂ ਆਪਦਾ ਟਾਈਮ ਖਰਾਬ ਕਰਿਓ ਨਾ ਬਾਈ ਦਾ ਕਰਿਓ।
ਇਹਦਾ ਬਾਈ ਐ ਮੰਨੋ ਆਪਾਂ ਵੀ ਅੱਜ ਚਲੋ ਦੋ ਨਗਾਂ ਦੀ ਵੀਡੀਓ ਪਾਉਣੀ ਸੀ, ਮੈਂ ਚੱਲ ਪਾ ਦਨੇ ਆ। ਤਾਂ ਵੈਸੇ ਆਪਾਂ ਦੁੱਧ ਤਿਆਰ ਕਰਕੇ ਵੇਚਣ ਦੀ ਝਾਕ ਹੈ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਕਿੰਨੀ ਕੁ ਉਮੀਦ ਲੱਗਦੀ ਹੈ, ਕਿੰਨਾ ਕੁ ਦੁੱਧ ਪਾ ਜੂਗੀ?
ਦੁੱਧ ਬਾਈ ਅਠਾਰਾਂ ਕਿਲੋ ਪਾ ਦੂ ਇਹ ਆਰਾਮ ਨਾਲ।
ਸਤਾਰਾਂ ਅਠਾਰਾਂ ਪਾ ਜੂਗੀ।
ਹਾਂ, ਆਰਾਮ ਨਾਲ ਆਰਾਮ ਨਾਲ ਸਤਾਰਾਂ ਅਠਾਰਾਂ ਕਿਲੋ ਖੁੱਲਾ ਦੇਊ ਬਾਈ। ਬਾਰਾਂ ਕਿਲੋ ਬੋਲਾ ਅੱਜ ਚੌਥੇ ਦਿਨ ਤਿਆਰ ਹੈ ਇਹਦੇ ਥੱਲੇ।
ਠੀਕ ਆ ਬਾਈ, ਲੈ
ਇਹਦਾ ਥੋੜੀਆਂ ਜਿਹੀਆਂ ਭਲਾ ਭੁਲਾ ਇਹੋ ਜਿਹੇ ਆਪਾਂ ਮਿੱਠਾ ਮੁੱਠਾ ਗੁੜ ਗੜ ਕੁਛ ਨਹੀਂ ਧਰਿਆ ਇਹਨੂੰ ਵਿਚਾਰੀ ਨੂੰ।
ਹੂੰ ਠੀਕ ਆ।
ਹੈਂ,
ਨੰਬਰ ਦੋ ਤੇ ਆਇਆ ਬਾਈ ਜਸਪਾਲ ਇਹ ਜੋ।
ਨੰਬਰ ਦੋ ਇਹ ਵੀ ਬਾਈ ਪਹਿਲਣ ਝੋਟੀ ਐ, ਚਾਰ ਦੰਦ।
ਹੂੰ ਅੱਛਾ,
ਇਹ ਪਰਸੋਂ ਸੂਈ ਆ, ਖਾਲੀ ਕਰੀ ਆ ਬੋਲੇ ਚੋਂ।
ਬੱਚਾ ਕੀ ਆ ਗਿਆ ਇਹਦੇ ਪਿੱਛੇ?
ਬੱਚਾ ਕੱਟੀ ਆ ਬਾਈ ਇਹਦੇ ਮਗਰ ਵੀ ਆ ਬੈਠੀ।
ਆਹਾ, ਇਹਦੇ ਮਗਰ ਵੀ ਬਾਈ ਕੱਟੀ ਆ ਗਈ।
ਹਾਂ ਬਾਈ,
ਹਜੇ ਇਹਨੂੰ ਵੀ ਚੌਥੇ ਹੀ ਦੇਣਾ। ਉੱਥੇ ਹੀ ਲੈ ਜਾ ਬਾਈ, ਉੱਥੇ ਹੀ ਤੋਰ ਦਿੰਦੇ ਆ, ਕੋਈ ਗੱਲ ਨਹੀਂ।
ਤੇ ਕਿੰਨਾ ਕੁ ਬੋਲਾ ਇਹਦਾ?
ਇਹ ਤਾਂ ਬਾਈ ਛੇ ਕਿਲੋ ਬੋਲਾ ਮੰਨ ਕੇ ਚੱਲੋ ਬਸ ਜੀ।
ਅੱਛਾ।
ਭਲਾ ਭੁਲਾ ਇਹੋ ਜਿਹੇ ਗੁੜ ਗੜ ਕੁਛ ਨਹੀਂ ਧਰਿਆ ਬਾਈ। ਪਹਿਲਣ ਝੋਟੀ ਦਾ ਐ ਮੰਨੋ ਚਾਲੀ ਦਿਨ ਸਟਾਰਟ ਹੋਈ ਜਾਂਦੀ ਹੈ।
ਹੂੰ। ਹਾਂ ਹਾਂ, ਪੈਂਤੀ ਚਾਲੀ ਦਿਨਾਂ ਤੇ ਪਸ਼ੂ ਦੁੱਧ ਤੇ ਆਉਂਦਾ।
ਹਾਂ, ਇਹਦੇ ਵੀ ਭਲ ਹੈਗੀ ਆ ਬੈਠਣ ਲਈ ਸਾਈਡ, ਉਹ ਦੇਖੋ।
ਹਾਂ ਹਾਂ, ਮੋੜ ਲਿਆ ਵੀਰੇ। ਆਹ ਦੇਖੋ, ਤੁਹਾਨੂੰ ਦਿਖਾ ਦਿੰਦਾ ਮੈਂ, ਹਲਕੀ ਜਿਹੀ ਭਲ ਜ਼ਰੂਰ ਰੱਖਦੀ ਆ ਇਹ ਵੀ ਝੋਟੀ।
ਕੱਦ ਵੱਡੇ ਦਾ ਵੀ ਬਹੁਤ ਆ ਬਾਈ ਜਗਮੀਤ, ਦੇਖੋ ਕਿੱਡਾ ਹੈ।
ਹਾਂ, ਕੱਦ ਦੀ ਚੰਗੀ ਆ ਗਈ।
ਹਾਂ,
ਬਾਕੀ ਮੂੰਹ ਮੱਥਾ ਸਿੰਗਾਂ ਦੀ ਦਿਖਾ ਦਿੰਦਾ ਤੁਹਾਨੂੰ ਮੈਂ। ਇੱਥੇ ਰੋਕ ਲੈ ਵੀਰੇ, ਥੋੜੀ ਰੋਕ ਲੈ।
ਚਾਰ ਦੰਦ ਹੈ ਇਹ ਵੀ ਮੂੰਹੋਂ।
ਚਾਰ ਦੰਦ ਆ ਗਈ।
ਹਾਂ
ਬੰਨ ਲਾ ਬਈ ਇਹਨੂੰ ਵੀ, ਲੈ ਚੱਲ ਉਧਰ। ਆਹ ਤੁਸੀਂ ਲੇਵਾ ਚੈੱਕ ਕਰ ਲਓ, ਹਲਕੀ ਜਿਹੀ ਭਾਲ ਜ਼ਰੂਰ ਰੱਖਦੀ ਆ ਦੋਸਤੋ ਝੋਟੀ। ਬਾਕੀ ਤਾਜ਼ਾ ਪਸ਼ੂ ਤਾਂ ਮਾੜੀ ਮੋਟੀ ਭਲਾ ਨਾਰਮਲ ਗੱਲ ਹੈ, ਇਹ ਤਾਂ ਹੁੰਦੀ ਹੈ ਨਾਰਮਲ।
ਹਾਂ ਜੀ ਹਾਂ ਬਾਈ, ਜਿਹੜੀ ਭਲਾ ਪਾਊ ਉਹੀ ਦੁੱਧ ਦੇਊ, ਜਿਹੜੀ ਭਲਾ ਪਾਊਗੀ।
ਹੂੰ, ਬੱਚਾ ਇਹਦੇ ਪਿੱਛੇ ਕੱਟੇ। ਹਾਂ। ਹੂੰ, ਇਹ ਕਿੰਨਾ ਕੁ ਉਮੀਦ ਲੱਗਦੀ ਹੈ ਤੋਂ ਬਈ ਝੋਟੀ ਤੋਂ?
ਇਹ ਬਾਈ ਬਾਰਾਂ ਤੇਰਾਂ ਕਿਲੋ ਦੁੱਧ ਤਾਂ ਦੇਊ ਦੇਊ ਯਾਰ, ਤੇਰਾਂ ਤਾਂ ਪਹਿਲਣ ਆਰਾਮ ਨਾਲ।
ਹੂੰ, ਬਾਰਾਂ ਤੇਰਾਂ ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ ਝੋਟੀ।
ਹਾਂ ਹਾਂ
ਹਜੇ ਥੋੜੇ ਦਿਨਾਂ ਦੀ ਸੂਈ ਆ, ਮੈਲੇ ਮੂਲੇ ਤੋਂ ਹਜੇ ਇਹਨੇ ਚੱਲਣਾ ਦੁੱਧ। ਬਾਕੀ ਪਸ਼ੂ ਨਾ ਵੀਰੇ ਪੈਂਤੀ ਚਾਲੀ ਦਿਨ ਲੈ ਜਾਂਦਾ ਪੀਕ ਤੇ ਆਉਣ ਵਾਸਤੇ ਪਹਿਲਣ ਪਸ਼ੂ।
ਹਾਂ ਹਾਂ। ਹੁਣ ਆਪਣੇ ਕੋਲੇ ਬਾਈ ਐ ਮੰਨੋ ਜਿਹੜਾ ਪਹਿਲਾਂ ਆਪਾਂ ਲਾਈਵ 'ਚ ਬਾਈ ਕਰਾਈ ਆ ਬਾਈ ਪਿੰਦੀ ਸਿੱਧੂ ਵਾਲੇ ਚੈਨਲ ਤੇ, ਉਹ ਝੋਟੀਆਂ ਨੂੰ ਮਹੀਨਾ ਮਹੀਨਾ ਹੋਏ ਸੂਈਆਂ ਨੂੰ।
ਤੇ ਇਹਦਾ ਮੁੱਲ ਬਾਈ? ਹੂੰ ਹੂੰ
ਇੱਕ ਥੱਲੇ ਆਪਾਂ ਸਾਢੇ ਅਠਾਰਾਂ ਕਿਲੋ ਦੁੱਧ ਚਵਾਇਆ, ਇੱਕ ਥੱਲੇ ਇੱਕੀ ਕਿਲੋ ਦੁੱਧ ਚਵਾਇਆ।
ਹੂੰ ਹੂੰ
ਹੁਣ ਉਹ ਆਪਾਂ ਵੇਚੀਆਂ, ਇੱਕ ਇੱਕ ਝੋਟੀ ਉਹਨਾਂ ਤੋਂ ਵੇਚਤੀ ਆਪਾਂ।
ਠੀਕ ਆ। ਹੂੰ
ਤੁਸੀਂ ਐ ਮੰਨੋ ਵੀ ਉਹਦਾ ਦੁੱਧ ਵੀਹ ਕਿਲੋ ਚਵਾ ਕੇ ਵੇਚਿਆ ਆਪਾਂ, ਭੈਣੀ ਬਾਗੇ ਦੇ ਬੰਦੇ ਲੈ ਕੇ ਗਏ ਆ ਕੋਲੇ ਹੀ ਆਪਣੇ।
ਹੂੰ ਅੱਛਾ, ਇੱਕ ਰੱਖ ਲਈ।
ਇੱਕ ਰੱਖ ਲਈ ਘਰੇ ਬਾਈ, ਦੋ ਤੋਕੜਾਂ ਵੇਚਤੀਆਂ ਮਹਾ ਯਾਰ ਚੰਗੇ ਦੁੱਧ ਵਾਲੀ, ਇੱਕ ਘਰੇ ਵੀ ਰੱਖੀ ਗਈ।
ਠੀਕ ਆ ਬਾਈ, ਠੀਕ ਆ। ਇਹਦਾ ਫਿਰ ਮੁੱਲ ਬਾਈ ਦੋ ਨੰਬਰ ਵਾਲੀ ਦਾ?
ਇਹਦਾ ਇੱਕ ਪੈਂਹਠ ਬਾਈ।
ਇੱਕ ਪੈਂਹਠ ਪਹਿਲਣ ਦੋਸਤੋ ਹੈਗੀ ਆ, ਇੱਕ ਪੈਂਹਠ ਮੁੱਲ ਆ।
ਹਾਂ,
ਬੱਚਾ ਇਹਦੇ ਪਿੱਛੇ ਕੱਟੀ ਆ ਗਈ। ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆ ਉਹ ਕੋਲੇ ਆ ਕੇ ਤਸੱਲੀ ਕਰਨੀ ਦੋਸਤੋ ਤੁਹਾਡਾ ਵੀ ਹੱਕ। ਨੰਬਰ ਤਿੰਨ ਤੇ ਆ ਜਾ ਬਈ, ਰੋਕ ਜਾ, ਖੁੱਲੀ ਨਾ ਹਜੇ। ਕਿੰਨੇ ਕੁ ਦਿਨਾਂ ਦੀ ਕੱਚੀ ਹਜੇ?
ਇਹ ਬਾਈ ਲੈ ਜੂਗੀ ਪੰਜ ਕੁ ਦਿਨ।
ਪੰਜ ਚਾਰ ਦਿਨ ਲੈ ਜੂ ਹਨਾ ਹਜੇ।
ਹਾਂ, ਇਹਦੇ ਕੰਨਾਂ ਵਾਲੇ ਦੰਦ ਬਾਈ ਜਗਮੀਤ ਖੜੇ ਐ ਹਜੇ, ਤੇ ਪੰਦਰਾਂ ਕਿਲੋ ਦੁੱਧ ਪਹਿਲਾਂ ਨੇ ਪਾਏ।
ਹੂੰ, ਪਹਿਲਣ ਨੇ।
ਹਾਂ, ਕੱਲਾ ਬਸ ਇਹਨੂੰ ਐ ਮੰਨੋ ਵੀ ਕੱਦ ਦੀ ਮਾਰ ਹੈ, ਕੱਦ ਦਾ ਸਮੁੰਦਰ ਆ ਗਿਆ।
ਹਾਂ, ਕੱਦ ਦੀ ਆ ਗਈ ਮੀਡੀਅਮ, ਛੋਟੀ ਆ ਗਈ ਕੱਦ ਦੀ ਦੂਜੀਆਂ ਨਾਲੋਂ।
ਹਾਂ, ਬੱਤ ਕੱਦ ਦੀ ਐ।
ਦੂਜੀਆਂ ਦਾ ਬਾਹਲੇ ਵੱਡੇ ਕੱਦ ਦੀਆਂ ਖੜੀਆਂ ਕੋਲੇ ਤਾਂ ਛੋਟੀ ਲੱਗਦੀ ਇੱਕ ਤਾਂ, ਤੇ ਇੱਕ ਹੈ ਥੋੜਾ ਜਿਹਾ ਛੋਟਾ ਕੱਦ ਇਹਦਾ ਹਨਾ।
ਹਾਂ, ਬਸ ਥੱਲੇ ਦੀ ਇਹ ਐ ਮੰਨੋ ਵੀ ਬੰਬ ਹੀ ਕੱਢ ਦੂ
ਹੂੰ, ਕਿੰਨਾ ਕੁ ਦੁੱਧ ਪਾ ਦੂਗੀ ਐਤਕੀ?
ਦੁੱਧ ਬਾਈ, ਸੋਲਾਂ ਸਤਾਰਾਂ ਕਿਲੋ ਦੁੱਧ ਦੇਣਾ ਕੱਟੀ ਨੇ ਨੇ।
ਅੱਛਾ,
ਹਾਂ, ਪੰਦਰਾਂ ਕਿਲੋ ਪਹਿਲਾਂ ਦਾ ਆਪਾਂ ਗਾਰੰਟੀ ਸ਼ੁਦਾ ਬੰਦਿਆਂ ਤੋਂ ਲਿਆਉਣੇ ਆ ਮਾਲ।
ਹਾਂ
ਉਹ ਕਹਿੰਦੇ ਵੀ ਪੰਦਰਾਂ ਕਿਲੋ ਪਹਿਲਾਂ ਦੁੱਧ ਪਾਇਆ ਹੋਇਆ।
ਠੀਕ ਆ ਵੀਰੇ। ਕੱਦ ਦੀ ਆ ਗਈ ਮੀਡੀਅਮ ਛੋਟੀ।
ਹਾਂ,
ਤੇ ਇਹ ਕਿੰਨੇ ਦਿਨਾਂ ਦੀ ਕੱਚੀ ਕਿਹਾ ਸੀ?
ਇਹ ਪੰਜ ਦਿਨ ਬਾਈ।
ਪੰਜ ਚਾਰ ਦਿਨ ਹਜੇ ਲੈਂਦੀ ਆ ਨਾ, ਇਹਨੂੰ ਤੋਰ ਲਾ ਬਈ।
ਹਾਂ ਹਾਂ, ਤੋਰ।
ਹੂੰ, ਇਹਦਾ ਵੀ ਭਾਅ ਦੋਸਤੋ ਚੈੱਕ ਕਰਾ ਦਿੰਨੇ ਆ। ਪੰਜ ਚਾਰ ਦਿਨ ਬਾਈ ਜਸਪਾਲ ਕਹਿੰਦਾ ਹਜੇ ਲੈਂਦੀ ਆ। ਪਹਿਲਣ ਨੇ ਬਾਈ ਕਹਿੰਦਾ ਚੌਦਾਂ ਪੰਦਰਾਂ ਪਾਇਆ ਹੋਇਆ ਜਮਾ ਗਾਰੰਟੀ ਤੇ।
ਪੂਰਾ ਪੂਰਾ ਜਮਾ ਗਾਰੰਟੀ ਸ਼ੁਦਾ ਬਾਈ ਯਾਰ।
ਹੂੰ, ਬਾਕੀ ਤੁਸੀਂ ਸਿੰਗਾਂ ਦੀ ਕੁਆਲਿਟੀ ਦੇਖ ਲਓ। ਕੱਦ ਆ ਗਿਆ ਜਿਹੜਾ ਛੋਟਾ ਵੀਰੇ।
ਇਹਦਾ ਬਾਈ ਥੋੜਾ ਜਿਹਾ ਨਾ ਘਰੋਂ ਥੋੜਾ ਜਿਹਾ ਗਰੀਬ ਘਰੋਂ ਆਈ ਹੈ, ਮੱਛਰ ਮੁੱਛਰ ਵਿਚਾਰਿਆਂ ਦੇ ਘੱਟ ਬਾਹਲਾ ਸੀਗਾ ਉਹਨਾਂ ਦੇ, ਮਤਲਬ ਸੰਭਾਲ ਨਹੀਂ ਹੋਈ।
ਹਾਂ, ਸੰਭਾਲ ਚੋਂ ਨਹੀਂ ਆਈ, ਧੱਫੜ ਉਵੇਂ ਹੋਏ ਪਏ ਆ।
ਹਾਂ,
ਹੂੰ, ਆਹ ਦੇਖੋ ਬਾਈ, ਤੁਰਦੀ ਚੈੱਕ ਕਰ ਲਓ। ਮੋੜ ਲਿਆ ਵੀਰੇ ਇਹਨੂੰ, ਇੱਥੇ ਘੁਮਾ ਲਾ, ਕੋਈ ਨਹੀਂ। ਹਾਂ, ਲਿਆ ਲਿਆ।
ਕੱਦ ਦੀ ਜੱਜਮੈਂਟ ਦੋਸਤੋ ਤੁਸੀਂ ਆਪ ਕਰ ਲਓ ਹਨਾ। ਬਾਈ ਹਰੇਕ ਪਸ਼ੂ ਦੇ ਇਹੀ ਖੋਲ ਕੇ ਤੋਰੀ ਜਾਂਦਾ ਵੀ ਦੂਸਰੇ ਕਿੱਥੇ ਆਉਂਦੇ ਆ ਤੇ ਇਹ ਕਿੱਥੇ ਕੁ ਆਉਂਦੀ ਆ।
ਬੰਦੇ ਹੀ ਲੈ ਪਤਾ ਹੀ।
ਕੱਦ ਦੀ ਛੋਟੀ ਆ ਗਈ ਤੇ ਦੁੱਧ ਬਾਈ ਕਹਿੰਦਾ ਪਾਊਗੀ ਬਹੁਤ ਚੰਗਾ। ਲੇਵੇ ਦੀ ਤੁਸੀਂ ਦੇਖ ਲਓ।
ਦੁੱਧ ਤਾਂ ਬਾਈ ਸੋਲਾਂ ਕਿਲੋ ਤੋਂ ਬਾਹਰ ਹੱਕ ਹੈ ਯਾਰ ਇਹਦਾ, ਪੰਦਰਾਂ ਕਿਲੋ ਪਹਿਲਾਂ ਨੇ ਪਾਇਆ, ਹਜੇ ਵੀ ਭਲਾ ਪਾਈ ਜਾਂਦੀ ਆ ਲੇਵੇ ਚ, ਉਹ ਦੇਖੋ।
ਹੂੰ ਭਲਾਂ ਦਾ ਪਾ।
ਪੰਜ ਦਿਨ ਲੈ ਜੂ ਲੇਵੇ ਨਾਲ ਤਾਂ ਇਹ ਤੋਂ ਬੈਠਿਆ ਨਹੀਂ ਜਾਣਾ।
ਹੂੰ ਤੇ ਇਹਦਾ ਜਸਪਾਲ ਬਾਈ ਭਾ ਫਿਰ?
ਇਹਦਾ ਡੇਢ ਲੱਖ ਰੁਪਿਆ ਬਾਈ।
ਇਹਦਾ ਡੇਢ ਆ।
ਹਾਂ
ਮੌਕੇ ਤੇ ਛੋਟ ਛੱਪਾ ਮੌਕੇ ਤੇ ਹੋ ਜਿਹੜਾ ਹੋਊਗਾ।
ਕਰਾਂਗੇ ਬਾਈ ਮਾਨਤਾਨ, ਜਿਹੜਾ ਭੈਣ ਭਾਈ ਚੱਲ ਕੇ ਆਉਂਦਾ, ਆਪਾਂ ਕਿਸੇ ਨਾਲ ਸਿਰੇ ਨਹੀਂ ਜਾਂਦੇ ਬਾਈ।
ਹੂੰ ਠੀਕ ਆ ਬਾਈ, ਉਹ ਸੌਦੇ ਤੇ ਆ, ਮੌਕੇ ਤੇ ਕਿੰਨੇ ਦਾ ਤੁਹਾਡੇ ਨਾਲ ਰਲਦਾ ਹਨਾ।
ਹਾਂ
ਹੁਣ ਆ ਜਮਾ ਤਾਜੀ ਆ ਗਈ, ਮੈਨੂੰ ਲੱਗਦਾ ਸਵੇਰੇ ਸੂਈ ਆ ਤਾਂ ਹਨਾ ਬਾਈ।
ਇਹਨੂੰ ਬਾਈ ਘੰਟਾ ਹੋ ਗਿਆ ਸੂਈ ਨੂੰ ਇੱਕ, ਮਗਰ ਕੱਟਾ ਇਹਦੇ।
ਅੱਛਾ
ਆਪਾਂ ਉਹਨਾਂ ਨੂੰ ਸੀਮਨ ਵੀ ਪੁੱਛਿਆ, ਉਹ ਕਹਿੰਦੇ ਵੀ ਅਰਜਨ ਦਾ।
ਠੀਕ ਆ। ਦੇਖੋ ਬਾਈ, ਜਿਹੜੇ ਸਿਮਣ ਦਾ ਬਾਈ ਨੂੰ ਕਨਫਰਮ ਹੋਇਆ ਉਹ ਦੱਸਤਾ, ਐਵੇਂ ਉਹ ਬੱਚੇ ਨਹੀਂ ਬਾਈ ਨੇ ਕਹਿਤਾ ਵੀ ਫਲਾਨੇ ਟੀਕੇ ਤੇ ਆ।
ਹਾਂ
ਇਹ ਅਰਜਨ ਦਾ ਥੋੜਾ ਬੱਚਾ ਤਿਲਕੀ ਆ, ਅਰਜਨ ਦਾ ਬੱਚਾ ਆ ਗਿਆ।
ਹਾਂ ਹਾਂ
ਤੇ ਝੋਟੀ ਦਾ ਤਾਂ ਨਹੀਂ ਪਤਾ ਕਿਹੜੇ ਦੀ ਆ?
ਝੋਟੀ ਨਹੀਂ ਪਤਾ ਬਾਈ ਕਿਹੜੇ ਦੀ ਆ। ਇਹਨੇ ਨਾ ਮੰਨੋ ਬਾਈ ਜਗਮੀਤ ਵੀ ਬਹੁਤ ਛੋਟੀ ਉਮਰ ਚ ਸੂ ਰਹੀ ਹੈ ਕੱਟੀ ਇਹ, ਇੱਕ ਦੰਦ ਤੋੜਿਆ ਇਹਨੇ।
ਹੂੰ ਅੱਛਾ, ਹਜੇ ਦੁੱਧ ਦਾ ਇੱਕ ਤੋੜਿਆ, ਇੱਕ ਨਾਲ ਖੜਾ ਹਜੇ।
ਹਾਂ ਇੱਕ ਤੋੜਿਆ। ਹਾਂ ਹਾਂ ਹਾਂ
ਫਿਰ ਤਾਂ ਮੰਨ ਕੇ ਕਿੰਨੀ ਕੁ ਉਮਰ ਜੱਜਮੈਂਟ ਕਹਿ ਸਕਦੇ ਆਪਾਂ ਇਹਨੂੰ ਹਜੇ?
ਦੋ ਦੋ ਸਾਲ ਦੀ ਮੰਨੋ।
ਹੂੰ ਬਾਰਾਂ ਚੌਵੀ ਸਵਾ ਤੀਹ ਕੁ ਮਹੀਨਿਆਂ ਦਾ ਹੋ ਕੇ ਬਸ ਦੋ ਦੰਦ ਕਰ ਜਾਂਦਾ ਹੈਗਾ।
ਹਾਂ ਹਾਂ ਹਜੇ ਇਹਨੇ ਇੱਕ ਦੰਦ ਵੀ ਇਹਨੇ ਪਰਸੋਂ ਚੌਥੀ ਤੋੜਿਆ
ਖੋਲ ਲੈ ਫਿਰ ਇਹਨੂੰ ਤੋੜ ਕੇ ਬਾਈ। ਹੂੰ ਇਹ ਵੀ ਤੋੜ ਕੇ ਦਿਖਾ ਦਿੰਦੇ ਆ ਬਾਈ। ਕੱਟਾ ਕਿਹੜੇ ਸੀਮਨ ਦਾ ਕਿਹਾ ਸੀ ਪਿੱਛੇ?
ਅਰਜਨ ਦਾ ਬਾਈ।
ਅਰਜਨ ਕੁੰਗੜ ਦਾ ਬੱਚਾ ਆ ਗਿਆ ਵੀਰੇ। ਬਾਈ ਨੇ ਜਿਹੜੇ ਭਰਾਵਾਂ ਤੋਂ ਖਰੀਦਿਆ ਉਹਨਾਂ ਤੋਂ ਤਸੱਲੀ ਕਰਕੇ ਹੁਣੀ ਉਹ ਕਰਿਆ।
ਉਹ ਵੀ ਬਾਈ ਐਂ ਪੁੱਛਿਆ ਸੀ ਅਸੀਂ, ਮਸਾਂ ਸਵਾਈ ਇਹ, ਮਤਲਬ ਐ ਮੰਨੋ ਵੀ ਕਟਾ ਖਿੱਚਾ ਮਸਾਂ ਯਾਰ, ਕੱਟਾ ਵੱਡਾ ਵਾਲਾ।
ਹੂੰ ਇੱਥੇ ਜੇ ਇੱਥੇ ਮਾੜਾ ਜਿਹਾ ਰੋਕ ਲਈ ਚੰਗਾ ਬਾਈ, ਇੱਥੇ ਰੋਕ ਲਾ, ਕੋਈ ਗੱਲ ਨੀ।
ਖੜਾ ਲਈ ਇੱਥੇ, ਖੜਾ ਲਾ ਪਿਆ ਦੇ ਪਾਣੀ।
ਦੋਨੇ ਸਾਈਡਾਂ ਤੋਂ ਮੈਨੂੰ ਲੇਵਾ ਚੈੱਕ ਕਰਾ ਦੇ, ਪਾਣੀ ਇਹਨੂੰ ਪੀ ਲੈਂਦੇ। ਹਜੇ ਤਾਜ਼ੀ ਉਹ ਸੂਈ ਆ ਦੋਸਤੋ, ਜੇਰ ਪੈਣੀ ਬਾਕੀ ਆ ਨਾ ਬਾਈ।
ਹਾਂ ਬਾਈ ਜੇਰ ਪਾਣੀ ਬਾਕੀ ਹੈ ਹਜੇ,
ਹਾਂ, ਲੜ ਲੌਂਕੀ ਜਾਂਦਾ, ਜੇਰ ਪੈਣੀ ਬਾਕੀ ਆ। ਭਲਾ ਭੁਲਾ ਝੋਟੀ ਰੱਖੀ ਬੈਠੀ ਆ। ਬੱਚੇ ਨੂੰ ਲਵਾਤਾ ਮੂੰਹ ਕੇ?
ਨਹੀਂ ਲਵਾਇਆ ਨਹੀਂ ਬਾਈ ਹਜੇ।
ਅੱਛਾ ਠੀਕ ਆ ਠੀਕ ਆ।
ਹਾਂ ਹਾਂ ਹਾਂ
ਇਹ ਕਿੰਨੇ ਕੁ ਦੁੱਧ ਦੀ ਉਸ ਤੇ ਆਈ ਆ ਬਾਈ ਤੇਰੇ ਕੋਲੇ?
ਇਹ ਬਾਈ ਚੌਦਾਂ ਤੋਂ ਬਾਹਰ ਦੁੱਧ ਪਾ ਦੂ ਪਹਿਲਣ ਕੱਟੀ।
ਪਹਿਲਣ ਤੇਰਾਂ ਚੌਦਾਂ ਕਿਲੋ ਖੁੱਲਾ ਪਾ ਦੂਗੀ।
ਹਾਂ ਖੁੱਲਾ ਬਾਈ ਖੁੱਲਾ। ਇਧਰਲੇ ਹਰਿਆਣੇ ਦੇ ਪਸ਼ੂ ਬਾਈ ਐ ਮੰਨ ਇਹ ਜੇ ਹੈ, ਪੰਦਰਾਂ ਕਿਲੋ ਤੇ ਉਹਨਾਂ ਦੀ ਪਹਿਲਾਂ ਦੀ ਸਟਾਰਟਿੰਗ ਹੀ ਹੈ।
ਹੂੰ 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 ਚੌਦਾਂ ਚੌਦਾਂ ਪੰਦਰਾਂ ਤੋਂ ਸ਼ੁਰੂ ਹੁੰਦੇ ਆ ਜਿਹੜੇ ਚੰਗੇ ਪਸ਼ੂ ਆ।
ਹਾਂ ਚੌਦਾਂ ਪੰਦਰਾਂ ਪਲੱਸ ਆਪਣੇ ਕੋਲੇ ਪਸ਼ੂ।
ਬਾਕੀ ਚੰਗਾ ਬਾਈ ਸੰਭਾਲਿਆ ਹੋਵੇ ਹਨਾ।
ਹਾਂ ਹਾਂ ਹਾਂ
ਥਣ ਦੀ ਲੇਵੇ ਦੀ ਚੈੱਕ ਕਰ ਲਓ ਵੀਰੇ।
ਉਹ ਤੋਂ ਚੌੜੀ ਚੂੜੀ ਬਹੁਤ ਆ ਬਾਈ ਕੱਟੀ।
ਬੰਨ ਲੈ ਫਿਰ ਬਾਈ ਇਹਨੂੰ ਵੀ ਭਾ ਬਾਈ ਤੋਂ ਚੈੱਕ ਕਰਾ ਦਿੰਦੇ ਆਪਾਂ।
ਮੋੜ ਲਾਈ।
ਕਮਾਲਾ ਵੀਰੇ, ਇੱਥੇ ਕਮਾਲਾ, ਕੋਈ ਗੱਲ ਨਹੀਂ, ਐਂ ਮੋੜ ਲਿਆ। ਆਹ ਦੇਖ ਲਓ ਥਣ ਲੇਵੇ ਦੀ ਝੋਟੀ ਵੀਰੇ। ਲੈ ਚੱਲ ਬਾਈ। ਬਾਈ ਜਸਪਾਲ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਆਪਾਂ ਫਿਰ
ਇਹਦਾ ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਬਾਈ।
ਇੱਕ ਪੈਂਹਠ, ਚਾਰ ਨੰਬਰ ਵਾਲੀ ਦਾ ਇੱਕ ਪੈਂਹਠ, ਤਿੰਨ ਵਾਲੀ ਦਾ ਕਿੰਨਾ ਕਿਹਾ ਸੀ ਬਾਈ?
ਹਾਂ ਡੂੜ ਬਾਈ,
ਇਹਦਾ ਡੂਢ ਤੇ ਦੋ ਦਾ।
ਇਹਦਾ ਵੀ ਇੱਕ ਪੈਂਹਠ ਬਾਈ।
ਅੱਛਾ, ਤੇ ਨੰਬਰ ਇੱਕ ਤੇ ਆ ਗਈ ਜਿਹੜੀ
ਉਹਦਾ ਸਾਢੇ ਤਿੰਨ ਲੱਖ ਰੁਪਿਆ ਬਾਈ।
ਬਾਈ, ਚੀਜ਼ ਦੇ ਹਿਸਾਬ ਨਾਲ ਹੀ ਮੁੱਲ ਹੁੰਦਾ ਦੋਸਤੋ। ਖੜੀ ਵੀ ਫਿਰ ਆਡੀ ਦਿੰਦੀ ਆ ਜਮਾ ਸਿੰਘਾਂ ਦੀ ਘੋੜੀ ਵਾਂਗੂ। ਕੱਦ ਦੇਖੋ ਝੋਟੀ ਦਾ, ਤੇ ਇਹਦੀ ਸ਼ਾਰਟ ਵੀਡੀਓ ਬਣਾ ਕੇ ਆਪਾਂ ਪਾਉਣੇ ਆਪਣੇ।
ਬਾਈ ਮੇਰਾ ਵੀ ਐ ਮੰਨੋ ਤੁਸੀਂ ਛੇ ਛੇ ਫੁੱਟ ਛੇ ਫੁੱਟ ਕੱਦ ਹੈ ਮੇਰਾ, ਦੇਖੋ ਤੁਸੀਂ।
ਹਾਂ ਆਹ ਦੇਖ ਬਾਈ ਝੋਟੀ। ਠੀਕ ਆ ਬਾਈ, ਠੀਕ ਆ। ਵੀਡੀਓ ਦੇਖਣ ਲਈ ਸਾਰੇ ਸੱਜਣਾ ਧੰਨਵਾਦ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ।